ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇਹ ਤਾਂ ਗੱਡੀ ਲਾਉਣ ਤੋਂ ਪਹਿਲੀ ਗੱਲ ਹੋਈ ਏ ਪਾਜੀ ਨਾਲ ਉਹ ਸ਼ੇਰ ਦੇ ਨਾਲ ਦੇ ਗੋਲੀ ਵੱਜੀ ਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਪਾਜੀ ਨੇ ਇੱਕ ਟੁਕੜੇ ਤੇ 4-5 ਫਾਰਮਰ ਇਹਨਾਂ ਦੇ ਬ੍ਰਦਰ ਦੇ ਇਹ ਇਹਨਾਂ ਦੇ ਲੱਤ 'ਚ ਗੋਲੀ ਲੱਗੀ ਏ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਪਾਜੀ ਮੁੱਲੇ ਨੂੰ ਧਮਕੀ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਪਾਜੀ ਹਜ ਤੱਕ ਤੇ ਕੋਈ ਨਹੀਂ ਪੁਲਿਸ ਆਈ ਤੇ ਪਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ ਉਸਦੇ ਸਾਹਮਣੇ ਭੱਜ ਗਏ ਵੀਕੇ ਭਾਈ ਸਾਡਾ ਜਿਹੜਾ ਭਰਾ ਹੀ ਮੇਰਾ ਭੂਇ ਦਾ ਬੇਟਾ ਉਹ ਪਈ ਡੈਥ ਹੋ ਗਈ ਉਹਦੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵਾਲੋਂ ਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਕੋਈ ਮੌਕੇ ਤੇ ਡੈਥ ਹੋ ਗਈ ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ ਜਾਨਾਂ ਹੀ ਚਗਣੀਆਂ ਭਾਈ ਇਹ 3-4 ਸਾਲ ਹੋ ਗਏ ਉਹ ਗੱਲ ਮਹੱਲੇ ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਹੀ ਨਹੀਂ ਲੱਗਦਾ ਪਰੀ ਸੜਿਆ ਨੂੰ ਕੜੀ ਤੋਂ ਕੜੀ ਸੜਿਆ ਚਾਹੀਦੀ ਉਹਨੇ 3-4 ਸਾਲ ਹੋ ਗਿਆ ਬੜਾ ਤੰਗ ਕੀਤਾ ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਗੰਡਾ ਸਿੰਘ ਕਲੋਨੀ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਬਿਜਲੀ ਬੋਰ ਦੇ जेई ਨੇ ਰਸਤੇ ਵਿੱਚੋਂ ਗੱਡੀ ਹਟਾਉਣ ਦੀ ਬਹਿਸ ਤੋਂ ਬਾਅਦ ਆਪਣੀ ਕਾਰ ਦੀ ਬਾਲਕਨੀ ਤੋਂ ਤਾਂਬੜ ਤੋੜ ਗੋਲੀਆਂ ਚਲਾ ਦਿੱਤੀਆਂ ਇਨ੍ਹਾਂ ਗੋਲੀਆਂ ਦੀ ਚਪੇੜ 'ਚ ਆ ਕੇ ਇੱਕ 19 ਸਾਲਾ ਨੌਜਵਾਨ ਦੀ ਮੌਤ ਹੋ ਗਈ ਜਦਕਿ ਦੋ ਹੋਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ ਮ੍ਰਿਤਕ ਦੀ ਪਛਾਣ ਵਿੱਕੀ ਵਜੋ ਹੋਈ ਹੈ ਜੋ ਗੰਡਾ ਸਿੰਘ ਕਲੋਨੀ ਦਾ ਰਹਿਣ ਵਾਲਾ ਸੀ ਘਟਨਾ ਤੋਂ ਬਾਅਦ ਜੇਈ ਪਰਿਵਾਰ ਸਮੇਤ ਮੌਕੇ ਤੋਂ ਗੱਡੀ ਰਾਹੀਂ ਫਰਾਰ ਹੋ ਗਿਆ ਹੈ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਤਲ ਦੇ ਅਧੀਨ ਕੇਸ ਦਰਜ ਕਰ ਲਿਆ ਗਿਆ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਜੇਈ ਵੱਲੋਂ ਤੰਬੜ ਤੋੜ ਗੋਲੀਆਂ ਚਲਾਈਆਂ ਗਈਆਂ ਤੇ ਗੋਲੀਆਂ ਦੇ ਨਾਲ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਗੱਡੀ ਹਟਾਉਣ ਨੂੰ ਲੈ ਕੇ ਜੋ ਝਗੜਾ ਹੋਇਆ ਸੀ ਜਿਸ ਕਾਰਨ ਜੇਈ ਵੱਲੋਂ ਤੰਬੜ ਤੋੜ ਗੋਲੀਆਂ ਚਲਾਈਆਂ ਗਈਆਂ। ਪਾਜੀ ਅਜੈ ਸਾਹਿਬ ਇੱਥੇ ਰਹਿੰਦੇ ਉਹਨਾਂ ਦਾ ਘਰ ਸਾਹਮਣੇ। ਪਾਜੀ ਇਥੇ ਗੱਡੀ ਲੱਗੀ ਠੀਕ ਹੈ ਕਿਹਨਾਂ ਦੀ ਗੱਡੀ ਲੱਗੀ ਇਹ ਪਾਜੀ ਜੈ ਸਿੰਘ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇਥੇ ਗੱਡੀ ਲਾਉਣ ਤੋਂ ਪਹਿਈ ਗੱਲ ਹੋਈ ਏ ਮੇਰਾ ਬ੍ਰਦਰ ਨਾ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਪਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇਥੇ ਇੱਥੇ ਡਿੱਗਿਆ ਪਾਜੀ ਗੱਲ ਕੀ ਕਿਉਂ ਕਿਦਾਂ ਗੋਲੀ ਗੱਲ ਪਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਨੰਗਰੇ ਸੀ ਲਾਗੋਂ ਦੀ ਹੁਣ ਤੇ ਪਤਾ ਨਹੀਂ ਗੱਲ ਦਾ ਠੀਕ ਹੈ ਸੌਜੀ ਵਾਲੇ ਨੇ ਭਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖੜਾ ਤੇ ਕੋਈ ਮੈਟਰ ਨਹੀਂ ਹੈਗਾ ਐ ਪਤਾ ਲੱਗੋ ਨੰਗਦੇ ਪਏ ਹਾਂ ਠੀਕ ਹੈ ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਐ ਮੇਰਾ ਬ੍ਰਦਰ ਹੀ ਭੁਆਈ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਰਹਿਆ ਹਾਂ ਠੀਕ ਹੈ ਭਾਜੀ ਭਾਜੀ ਨੇ ਇੱਕ ਟੋਕ ਟੋਕ ਤਿੰਨ ਚਾਰ ਪੰਜ ਫਾਰਮਰ ਇਹਨਾਂ ਦੇ ਬ੍ਰਦਰ ਦੇ ਇਹਨਾਂ ਦੇ ਲੱਤ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਨੂੰ ਬੰਦੇ ਭੱਜ ਗਏ ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਲਤਾ ਕੋਰੀ ਠੀਕ ਹੈ ਜੀ ਭਾਈ ਜਿਹੜੇ ਸਰੇ ਮਾਰੀ ਉਹ ਲਿਸੈਂਸੀ ਭਾਜੀ ਉਹਨੂੰ ਲਿਸੈਂਸੀ ਭਾਜੀ ਨੇ ਮੱਲੇ ਵਿੱਚ ਬਹੁਤ ਹੱਤ ਚੁੱਕੀ ਭਾਜੀ ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਿਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ ਉਹ ਪਰ ਮੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮੱਲੇ ਨੂੰ ਵੀ ਧਮਕੀਆਂ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਉਹ ਬਹੁਤ ਜਿਆਦਾ ਡਰਿੰਕ ਕਰਦਾ ਸੀ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਕਿਹਦੇ ਪੁਲਿਸ ਆਈ ਕੀ ਜਾਂਚ ਪੁਲਿਸ ਭਾਜੀ ਹਾਲ ਤੱਕ ਤਾਂ ਕੋਈ ਨਹੀਂ ਪੁਲਸ ਆਈ ਤੇ ਭਾਜੀ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਦੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਸਾਹਮਣੇ ਪਾਜੀ ਸਾਡਾ ਜਿਹੜਾ ਭਰਾ ਹੀ ਮੇਰਾ ਭੂਇ ਦਾ ਬੇਟਾ ਉਹ ਪਾਈ ਦਾਥ ਹੋ ਗਈ ਪਾਜੀ ਇਹਦੀ 19 ਸਾਲ ਸੀ ਮੁੰਡੇ ਸਾਡੇ ਦੀ ਵੀ ਦਾਥ ਲਈ ਪਾਜੀ ਉਹਦੀ ਡੈਥ ਹੋ ਗਈ ਪਾਜੀ ਪਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ ਪੂਰਾ ਪਰਿਵਾਰ ਭੱਜ ਗਿਆ ਪਾਜੀ ਪਾਜੀ ਭੱਜ ਗਿਆ ਉਹਨਾਂ ਦਾ ਪਰਿਵਾਰ ਪਈ ਲੈ ਕੇ ਪੁਲਿਸ ਦੇ ਸਾਹਮਣੇ ਭਾਈ ਭੱਜੇ ਹੋ ਹਾਂਜੀ ਪਾਜੀ ਕੋਈ ਪੁਲਿਸ ਪਾਜੀ ਪਾਜੀ ਪੁਲਿਸ ਉਹ ਤੋਂ ਆਵੇ ਇਥੋਂ ਵੇਖ ਰਹੀ ਭਾਈ ਸਾਹਮਣੇ ਗੱਡੀ ਲੈ ਕੇ ਚੱਲ ਗਏ ਨੇ ਭਾਜੀ ਪੁਲਿਸ ਨੇ ਕੋਈ ਕਾਰਵਾਈ ਭਾਜੀ ਕੋਈ ਕਾਰਵਾਈ ਨਹੀਂ ਹਲੇ ਭਾਜੀ ਹੁਣ ਉਹਨਾਂ ਗਏ ਭਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਭਾਜੀ ਪੁੱਛ ਰਹੀ ਹੈ ਕੀ ਹੋਇਆ ਕੀ ਮਾਰਦਾ ਤਾਂ ਭਾਈ ਸਬਜ਼ੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਤੋਈ ਤੇ ਮੇਰੇ ਤਾਂ ਆ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਉਹ ਉਹ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ ਜਖਮੀ ਜਗਮੀਆਂ ਆ ਭਾਜੀ ਉਹ ਤੁਹਾਡੇ ਪਰ ਡੈਥ ਹੋ ਗਈ ਆ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਤੇ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਾਰਾ ਸਬਜੀ ਵਾਲੇ ਤੇ ਨਾ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਹੀ ਨਹੀਂ ਲੱਗਦਾ ਤੂੰ ਕਦੀ ਆ ਜਾ ਉਹਦੇ ਕੋਲ ਦੋ ਵੈਪਨ ਇੱਕ ਭਾਜੀ ਤਾਈਆਂ ਕਰਕੇ ਦੈਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈ ਥੇਲੇ ਵਾਲਾ ਭਾਜੀ ਸਜਾ ਨੂੰ ਕੜੀ ਤੋਂ ਕੜੀ ਸਜਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਜ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਨੇ ਆ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਹਨੇ ਮਾਰੀਆਂ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਭਗੋੜਾ ਹੋ ਗਿਆ ਹੁਣ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ ਘੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਤੂੰ ਕੌਣ ਐ ਜਾਂ ਕੁਛ ਆ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ ਉੱਤੋਂ ਹੀ ਉਹਨੇ 5 ਫਾਇਰ ਕੱਢੇ ਨੇ ਭਾਜੀ ਇਲਾਕੇ ਚ ਕਿਸ ਤਰ੍ਹਾਂ ਦਾ ਮੂਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆ ਗੱਡੀ ਰਸਤੇ ਚ ਲੱਗੀ ਹੁੰਦੀ ਆ ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆ ਦਰਵਾਜ਼ਾ ਨਹੀਂ ਖੋਲਦੇ ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ ਅਸੀਂ ਆਪਣੇ ਘਰ ਦੇ ਲੱਗੇ ਹੀ ਲਾਵਾਂਗੇ ਨਾ ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਕਿਹੜਾ ਇ ਲੀ ਵਜਦੀ ਜੇ ਮਜੀਠਾ ਰੋਡ ਭਾਜੀ ਮਜੀਠਾ ਰੋਡ ਭਾਈ ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੇ ਗੱਡੀ ਲਾ ਕੇ ਪਈ ਤੀ ਸੀ ਵੀਡੀਓ ਵਿੱਚ ਕੈਚ ਕੀਤੀ ਤੁਹਾਡੇ ਸਾਹਮਣੇ ਚੱਲ ਗਈ ਵੀਡੀਓ ਕੈਚ ਕੀਤੀ ਆ ਤਾਂ ਧੰਨਵਾਦ ਬੜਾ ਸਾਰਾ ਕੁਝ ਕੀਤਾ ਪਰ ਸਾਨੂੰ ਕੁਝ ਨਹੀਂ ਦੱਸ ਕੇ ਗਏ ਗੋਪਾਲ ਚੰਦ ਨੰਬਰ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਹਾਂ ਇੱਕ ਕਿਤੇ ਹੋ ਕੇ ਨਾ ਕਿਹੜੇ ਡਕ ਪਿਆ ਸੀਗਾ ਇਹਨਾਂ ਨੂੰ ਪਤਾ ਚੱਲਿਆ ਉਹਨਾਂ ਸਰ ਕਹਿੰਦੇ ਗੋਲੀਆਂ ਚਾਰ ਪੰਜ ਲਈ ਕੀ ਨੋਟ ਵੀ ਕਹਿੰਦੇ ਹੋ ਹਾਂਜੀ ਦੱਸਿਆ ਤੇ ਲੱਗੀ ਕਵਾਂਡੀਆਂ ਨੇ ਉਹ ਗੱਲ ਦੱਸੀ ਆ ਕੀ ਚਾਰ ਪੰਜ ਗੋਲੀਆਂ ਚੱਲੀਆਂ ਕਾਰਨ ਕੀ ਪਤਾ ਨਹੀਂ ਕੁਝ ਪਤਾ ਨਹੀਂ ਕਾਰਨ ਕਾਰਨ ਤਾਂ ਕੋਈ ਉਹ ਜੀ ਗੱਲ ਪਾਣੀ ਇੰਨਾ ਦੱਸਿਆ ਕਿ ਨੇ ਉਹ ਸ਼ਰਾਬ ਵਰੂਪ ਪੀਤੀ ਜਨੇ ਗੋਲੀ ਚਲਾਈ ਹੈ ਸਰਪ ਉਸ ਨੂੰ ਕਿ ਨੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਕੇ ਨਹੀਂ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜੀ ਵਾਲੀ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਹੀ ਉਹਨੇ ਦੋ ਬੰਦਿਆਂ ਦੇ ਉੱਤੇ ਉਹ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇਤ ਚਲਾਉਣ ਨਾਲ ਲੱਗੇ ਲੱਗੀ ਉਹ ਕਿਤੇ ਹੋਰ ਦੀ ਕਹਿ ਨਹੀਂ ਸਕਦੇ ਇਸ ਬੀਚ ਸਰਕਾਰੀ ਮੁਲਾਜ਼ਮ ਸੀ ਕੋਈ ਜੀਦੇ ਵੱਲ ਬੁੜੀ ਚਾਹ ਦੇਖੋ ਜੇਈ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਜੇਈ ਆ ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਿਨ ਕਲੀਅਰ ਨਹੀਂ ਹੈ ਜੀ ਕੋਣ ਦਾ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰੋ ਕਹਿੰਦੇ ਪੁਲਿਸ ਮੌਜੂਦ ਜੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਉਹ ਚਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਮੈਂ ਮੌਕਾ ਵੇਖਾ ਜਾ ਕੇ ਆਪ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਹ ਨਾਲ ਹੋਣਾ ਜੋ ਮਤਲਬ ਬੰਦਾ ਰਾਈਟ ਹੋ ਕੀਤਾ ਜਾਏਗਾ ਨਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ ਬਿਲਕੁਲ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ ਹੁਣੇ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫ ਆਈ ਆਰ ਹੁੰਦੀਆਂ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜਿਹਦੇ ਉੱਤੇ ਹਾਂਜੀ ਇਟ ਇਜ਼ ਬੀਇੰਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਕੋ ਹੈ ਉਹ ਚੱਲ ਰਿਹਾ ਜੀ ਪ੍ਰੋਸੈਸ ਹਾਂ ਜਿੰਨਾ ਦਾ ਸਟੂਡੈਂਟ ਆਇਆ ਹੈ ਸਰਕਾਰੀ ਹਲਾਗੇ ਮੈਂ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲੱਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਸਪੀਟਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਹੈਗਾ ਜਦੋਂ ਆਏਗਾ ਤਾਂ ਵੀ ਲੈਟਿਨ ਹੋ ਜੀ This program is sponsored by the Singla office, Bakersfield for all your immigration, family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Simi Valley Family Dental Office or scan QR code to contact us.